ਉੱਤਰ ਪ੍ਰਦੇਸ਼ ਦੇ lakhimpur kheri ਦੇ ਵਿੱਚ ਪੀੜਤ ਕਿਸਾਨ ਪਰਿਵਾਰ ਨੂੰ ਮਿਲਣ ਲਈ ਪੰਜਾਬ ਦੇ ਉਪ ਮੁੱਖ ਮੰਤਰੀ sukhjinder singh randhawa ਅਤੇ ਵਿਧਾਇਕ ਕੁਲਜੀਤ ਸਿੰਘ ਨਾਗਰਾ, ਕੁਲਬੀਰ ਸਿੰਘ ਜੀਰਾ, ਬਰਿੰਦਰਮੀਤ ਸਿੰਘ ਪਾਹੜਾ, ਕੁਲਦੀਪ ਸਿੰਘ ਵੈਦ, ਪਰਮਿੰਦਰ ਸਿੰਘ ਪਿੰਕੀ ਤੇ ਅੰਗਦ ਸਿੰਘ ਸੈਣੀ ਉੱਤਰ ਪ੍ਰਦੇਸ਼ ਦੇ ਲਈ ਰਵਾਨਾ ਹੋਏ। ਉੱਤਰ ਪ੍ਰਦੇਸ਼ ਸਰਕਾਰ ਦੇ ਵੱਲੋਂ ਹਵਾਈ ਅੱਡੇ ਉੱਤੇ ਪਹੁੰਚਣ ਤੇ ਅਤੇ ਹੈਲੀਕਾਪਟਰ ਰਾਹੀਂ ਪੁੱਜਣ ਉੱਤੇ ਰੋਕ ਲਾਉਣ ਕਾਰਨ ਉਪ ਮੁੱਖ ਮੰਤਰੀ ਅਤੇ ਵਿਧਾਇਕ ਸੜਕ ਰਸਤੇ ਰਾਹੀਂ ਰਵਾਨਾ ਹੋਏ ਨੇ।
ਹਾਂ ਹਾਂ, ਚਲੋ।
ਅਸੀਂ ਹੁਣ ਸਾਰੇ ਇੱਥੋਂ ਯੂਪੀ ਲਈ ਸਟਾਰਟ ਕਰ ਦਿੱਤਾ ਔਰ ਸਾਰੇ ਐਮਐਲਏ ਨਾਗਰਾ ਸਾਹਿਬ ਸਾਡੇ ਜਿਹੜੇ ਕਾਂਗਰਸ ਪਾਰਟੀ ਵੱਲੋਂ ਜਾਣਗੇ ਔਰ ਅਸੀਂ ਹੋਰ 5-7 ਐਮਐਲਏ ਜਿਹੜੇ ਨੇ ਉਹ ਸਾਰੇ ਹੀ ਜਾ ਰਹੇ। ਵੇਖੋ, ਜਿਹੜੀ ਪੰਜਾਬ ਦੇ ਵਿੱਚ ਜੋ ਰੋਸ ਹੈ ਅੱਜ, ਇਹ ਜਿਹੜੇ ਉੱਥੇ ਯੂਪੀ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ ਨੇ, ਇਹਨਾਂ ਨੂੰ ਮੈਂ ਚੀਜ਼ ਲੈ ਰਿਹਾ ਕਿ ਇਹ ਇਹਨਾਂ ਨੇ ਜਲਿਆਂਵਾਲੇ ਬਾਗ ਦੇ ਵਾਂਗੂ ਕੀਤਾ ਕਿ ਉੱਥੇ ਬੈਠੇ ਸੀ ਜਿਹੜੇ ਸ਼ਾਂਤਮਈ ਧਰਨਾ ਸੀ, ਕਹਿੰਦੇ ਜੀ ਪ੍ਰਵੋਕ ਕਰ ਰਹੇ ਨੇ। ਪ੍ਰਵੋਕ ਤੇ ਕੀਤਾ ਇਹਨਾਂ ਨੇ। ਜਿਹੜੇ ਤੁਸੀਂ ਉਹਨਾਂ ਦੇ ਵੇਖ ਰਹੇ ਹੋ, ਉਹਦੀ ਮਿਨਿਸਟਰ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦੇ 'ਚ ਆਪ ਉਹ ਲੋਕਾਂ ਨੂੰ ਪ੍ਰਵੋਕ ਕਰ ਰਿਹਾ ਕਿ ਆਓ ਤੁਸੀਂ ਕੀ ਸਾਡਾ ਵਿਗਾੜ ਸਕਦੇ ਹੋ। ਤੇ ਪ੍ਰਵੋਕ ਤੇ ਕਿਸੇ ਨੇ ਕੀਤਾ ਨਹੀਂ। ਇਹਦੇ ਵਿੱਚ ਅੱਜ ਜੇ FIR ਹੋਈ ਆ, ਲੋਕਾਂ ਦੇ ਵਿਦਰੋਹ ਕਰਕੇ ਹੋਈ ਆ, ਲੋਕਾਂ ਦੇ ਗੁੱਸੇ ਕਰਕੇ ਹੋਈ ਆ। ਪ੍ਰਧਾਨ ਮੰਤਰੀ ਨੂੰ ਚਾਹੀਦਾ ਕਿ ਇਮੀਡੀਏਟਲੀ ਇਹਦੀ ਅਰੈਸਟ ਕਰੇ ਔਰ ਇਹਦੇ ਬੇਟੇ ਦੀ ਔਰ ਮਿਨਿਸਟਰ ਦੋਨੋਂ ਅਰੈਸਟ ਹੋਣੇ ਚਾਹੀਦੇ ਆ। ਤੇ ਨਾਲ ਹੀ ਜਿਹੜੀ ਖੱਟੜ ਨੇ ਕੱਲ ਜਿਹੜੀ ਬਿਆਨ ਦਿੱਤਾ, ਉਹਦੇ ਉੱਪਰ ਕ੍ਰਿਮੀਨਲ ਕੇਸ ਰਜਿਸਟਰ ਹੋਣਾ ਚਾਹੀਦਾ ਔਰ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਸੁਮੋਟੋ ਲੈ ਕੇ ਇਹਨੂੰ ਵੀ ਡਿਸਮਿਸ ਕਰਨਾ ਚਾਹੀਦਾ।
ਉੱਤਰ ਪ੍ਰਦੇਸ਼ ਦੇ lakhimpur kheri ਦੇ ਵਿੱਚ ਪੀੜਤ ਕਿਸਾਨ ਪਰਿਵਾਰ ਨੂੰ ਮਿਲਣ ਲਈ ਪੰਜਾਬ ਦੇ ਉਪ ਮੁੱਖ ਮੰਤਰੀ sukhjinder singh randhawa ਅਤੇ ਵਿਧਾਇਕ ਕੁਲਜੀਤ ਸਿੰਘ ਨਾਗਰਾ, ਕੁਲਬੀਰ ਸਿੰਘ ਜੀਰਾ, ਬਰਿੰਦਰਮੀਤ ਸਿੰਘ ਪਾਹੜਾ, ਕੁਲਦੀਪ ਸਿੰਘ ਵੈਦ, ਪਰਮਿੰਦਰ ਸਿੰਘ ਪਿੰਕੀ ਤੇ ਅੰਗਦ ਸਿੰਘ ਸੈਣੀ ਉੱਤਰ ਪ੍ਰਦੇਸ਼ ਦੇ ਲਈ ਰਵਾਨਾ ਹੋਏ। ਉੱਤਰ ਪ੍ਰਦੇਸ਼ ਸਰਕਾਰ ਦੇ ਵੱਲੋਂ ਹਵਾਈ ਅੱਡੇ ਉੱਤੇ ਪਹੁੰਚਣ ਤੇ ਅਤੇ ਹੈਲੀਕਾਪਟਰ ਰਾਹੀਂ ਪੁੱਜਣ ਉੱਤੇ ਰੋਕ ਲਾਉਣ ਕਾਰਨ ਉਪ ਮੁੱਖ ਮੰਤਰੀ ਅਤੇ ਵਿਧਾਇਕ ਸੜਕ ਰਸਤੇ ਰਾਹੀਂ ਰਵਾਨਾ ਹੋਏ ਨੇ।
ਹਾਂ ਹਾਂ, ਚਲੋ।
ਅਸੀਂ ਹੁਣ ਸਾਰੇ ਇੱਥੋਂ ਯੂਪੀ ਲਈ ਸਟਾਰਟ ਕਰ ਦਿੱਤਾ ਔਰ ਸਾਰੇ ਐਮਐਲਏ ਨਾਗਰਾ ਸਾਹਿਬ ਸਾਡੇ ਜਿਹੜੇ ਕਾਂਗਰਸ ਪਾਰਟੀ ਵੱਲੋਂ ਜਾਣਗੇ ਔਰ ਅਸੀਂ ਹੋਰ 5-7 ਐਮਐਲਏ ਜਿਹੜੇ ਨੇ ਉਹ ਸਾਰੇ ਹੀ ਜਾ ਰਹੇ। ਵੇਖੋ, ਜਿਹੜੀ ਪੰਜਾਬ ਦੇ ਵਿੱਚ ਜੋ ਰੋਸ ਹੈ ਅੱਜ, ਇਹ ਜਿਹੜੇ ਉੱਥੇ ਯੂਪੀ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ ਨੇ, ਇਹਨਾਂ ਨੂੰ ਮੈਂ ਚੀਜ਼ ਲੈ ਰਿਹਾ ਕਿ ਇਹ ਇਹਨਾਂ ਨੇ ਜਲਿਆਂਵਾਲੇ ਬਾਗ ਦੇ ਵਾਂਗੂ ਕੀਤਾ ਕਿ ਉੱਥੇ ਬੈਠੇ ਸੀ ਜਿਹੜੇ ਸ਼ਾਂਤਮਈ ਧਰਨਾ ਸੀ, ਕਹਿੰਦੇ ਜੀ ਪ੍ਰਵੋਕ ਕਰ ਰਹੇ ਨੇ। ਪ੍ਰਵੋਕ ਤੇ ਕੀਤਾ ਇਹਨਾਂ ਨੇ। ਜਿਹੜੇ ਤੁਸੀਂ ਉਹਨਾਂ ਦੇ ਵੇਖ ਰਹੇ ਹੋ, ਉਹਦੀ ਮਿਨਿਸਟਰ ਦੀ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦੇ 'ਚ ਆਪ ਉਹ ਲੋਕਾਂ ਨੂੰ ਪ੍ਰਵੋਕ ਕਰ ਰਿਹਾ ਕਿ ਆਓ ਤੁਸੀਂ ਕੀ ਸਾਡਾ ਵਿਗਾੜ ਸਕਦੇ ਹੋ। ਤੇ ਪ੍ਰਵੋਕ ਤੇ ਕਿਸੇ ਨੇ ਕੀਤਾ ਨਹੀਂ। ਇਹਦੇ ਵਿੱਚ ਅੱਜ ਜੇ FIR ਹੋਈ ਆ, ਲੋਕਾਂ ਦੇ ਵਿਦਰੋਹ ਕਰਕੇ ਹੋਈ ਆ, ਲੋਕਾਂ ਦੇ ਗੁੱਸੇ ਕਰਕੇ ਹੋਈ ਆ। ਪ੍ਰਧਾਨ ਮੰਤਰੀ ਨੂੰ ਚਾਹੀਦਾ ਕਿ ਇਮੀਡੀਏਟਲੀ ਇਹਦੀ ਅਰੈਸਟ ਕਰੇ ਔਰ ਇਹਦੇ ਬੇਟੇ ਦੀ ਔਰ ਮਿਨਿਸਟਰ ਦੋਨੋਂ ਅਰੈਸਟ ਹੋਣੇ ਚਾਹੀਦੇ ਆ। ਤੇ ਨਾਲ ਹੀ ਜਿਹੜੀ ਖੱਟੜ ਨੇ ਕੱਲ ਜਿਹੜੀ ਬਿਆਨ ਦਿੱਤਾ, ਉਹਦੇ ਉੱਪਰ ਕ੍ਰਿਮੀਨਲ ਕੇਸ ਰਜਿਸਟਰ ਹੋਣਾ ਚਾਹੀਦਾ ਔਰ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਸੁਮੋਟੋ ਲੈ ਕੇ ਇਹਨੂੰ ਵੀ ਡਿਸਮਿਸ ਕਰਨਾ ਚਾਹੀਦਾ।